ਹਾਂਜੀ, ਤੁਹਾਡਾ ਨਾਮ?
ਮੇਰਾ ਨਾਮ ਦਰਸ਼ਨ ਹੈ ਜੀ। ਮੇਰਾ ਨਾਮ ਦਰਸ਼ਨ ਹੈ, ਪਿਤਾ ਦਾ ਨਾਮ ਜਮੇਰ ਸਿੰਘ ਹੈ। ਪਹਿਲਾਂ ਜੀ ਅਸੀਂ ਝੋਨਾ ਅਤੇ ਨਰਮੇ ਦੀ ਫਸਲ ਦੀ ਖੇਤੀ ਕਰਦੇ ਸੀ। ਹੁਣ ਆਹ ਦੋ ਤਿੰਨ ਸਾਲਾਂ ਦੇ ਆ ਇਹਦੇ ਸਬਜ਼ੀ ਜੁੜੇ ਆ ਅਤੇ ਪਹਿਲਾਂ ਨ- ਮੀਂਹ ਨਾਲ ਮਾਰਤੀ ਫਸਲ ਅਤੇ ਹੁਣ ਆ ਜੀ ਆਹ ਵੇਖੋ ਜੀ, ਆਹ ਆਹ ਦੋ ਦੋ ਕਿੱਲੇ ਸਬਜ਼ੀ ਲਾਈ ਸੀ ਅਤੇ ਆਹ ਬੁਰਾ ਹਾਲ ਹੋਇਆ ਜੀ ਗੜਿਆਂ ਨਾਲ, ਅਤੇ ਹੁਣ ਇਹ ਇਹ ਮਾਰ ਪੈ ਗਈ ਜੀ। ਅਤੇ ਇਹ ਤਾਂ ਇਹੀ ਧੰਦਾ ਠੇਕੇ 'ਤੇ ਲੈ ਕੇ ਕਰਦੇ ਸੀ ਜੀ, ਹੁਣ ਕੀ ਕਰੀਏ ਅਤੇ ਕੀ ਨਾ ਕਰੀਏ ਜੀ।
ਕਿਹੜੀ ਕਿਹੜੀ ਸਬਜ਼ੀ ਲਾਈ ਸੀ ਤੁਸੀਂ?
ਅਸੀਂ ਜੀ ਸਬਜ਼ੀ ਪੈ ਟਮਾਟਰ ਲਾਏ ਸੀ, ਹਰਾ ਮਟਰ ਲਾਇਆ ਸੀ, ਬੰਦ ਗੋਭੀ ਲਾਈ ਸੀ, ਫੁੱਲ ਗੋਭੀ ਲਾਈ ਸੀ, ਟ- ਟਿੰਡੇ ਲਾਏ ਸੀ, ਮਿਰਚਾਂ ਲਾਈਆਂ ਸੀ, ਕੁਛ ਸਰ੍ਹੋਂ ਦਾ ਸਾਗ ਬੀਜਿਆ ਸੀ, ਉਹ ਉਹ ਵੀ ਪੱਕੀ ਖੜ੍ਹੀ ਸੀ, ਉਹ ਵੀ ਟੁੱਟ ਗਈ ਜੀ। ਅਤੇ ਜੇ ਨਵੀਂ ਸਬਜ਼ੀ ਲਾਈ, ਉਹ ਵੀ ਕ ਪੁੱਟਤੀ ਗੜਿਆਂ ਨੇ ਜੀ।
ਆਹ ਦੇਖੋ ਜੀ, ਬੁਰਾ ਹਾਲ ਹੋਇਆ ਸਬਜ਼ੀ ਦਾ। ਟਮਾਟਰ, ਮਟਰ।
ਆਹ ਵੇਖੋ ਜੀ,
ਹੂੰ ਵਿੱਚ ਵਿੱਚੇ ਨੱਪ ਤੇ ਜੀ।
ਆਹ ਇੱਧਰ ਵੇਖੋ ਜੀ, ਆਹ ਜੀ ਜਮਾਂ ਖਤ ਖਤਮ ਹੋ ਚੱਲੇ ਜੀ, ਐਡੇ ਐਡੇ ਟੋਏ ਪੈ ਗਏ ਜੀ ਆਹ ਗੜਿਆਂ ਦੇ।
ਗੜਿਆਂ ਦੇ ਟੋਏ ਪਏ ਵੇ। ਆਜੋ ਗੋਭੀ ਵੀ ਵਿਖਾ ਦਿੰਦੇ ਉਧਰ।
ਹਾਂ, ਗੋਭੀ ਵੇਖੋ ਜੀ,
ਚੱਪਣ ਟਿੰਡੇ।
ਆਹ ਚੱਪੜ ਟਿੰਡੇ ਹੈ ਜੀ। ਆਹ ਵੇਖੋ ਜੀ, ਇਹ ਵੀ ਖਤਮ ਕਰਤੇ ਜੀ। ਆਹ ਵੇਖੋ ਜੀ, ਇਹ ਟਿੰਡੇ ਵੀ ਖਤਮ ਹੋ ਗਈ ਜੀ। ਐ ਨਹੀਂ ਹੋਈ
ਹੂੰ
ਐ ਲੰਬੀ ਪਰ ਲਈ।
ਹੂੰ ਗੋਭੀ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਪਾਤੀ
ਆ ਜੀ, ਆਹ ਇੱਧਰ ਵੇਖੋ ਜੀ, ਗੋਭੀ ਦਾ ਬੁਰਾ ਹਾਲ ਹੀ ਹੈ ਜੀ। ਆਹ ਵੇ ਸਭ ਕੁਝ ਖਤਮ ਕਰਤਾ ਜੀ ਗੜਿਆਂ ਨੇ। ਲਓ ਜੀ, ਆਹ ਗੋਭੀ ਲੱਗੀ ਸੀ ਫੁੱਲ ਜੀ, ਆਹ ਵੇਖੋ ਜੀ, ਖਤਮ ਹੈ ਜੀ।
ਸਾਰਾ ਕੁਛ ਕੁਤਰਤਾ।
ਲਓ ਜੀ, ਲਓ ਜੀ, ਖਤਮ ਕਰਤੀ।
ਹੂੰ। ਵੜਤੀ ਸਾਰੀ। ਕੁਤਰੇ ਕਰ ਕਰਕੇ ਖਾਲੀਆਂ 'ਚ ਪਏ ਆ ਸਾਰੇ।
ਹਾਂ, ਉਹ ਫੁੱਲ ਪੱਤਾ ਪੱਤਾ ਗੋਭੀ ਵੀ ਆਈ ਹੋਈ ਹੈ ਜੀ।
ਪੱਤ ਗੋਭੀ ਦੇ ਵੀ ਸਾਰੇ ਪੱਤ ਲਾਹ ਤੇ ਜੀ।
ਆਹ ਜੀ ਪੱਤ ਗੋਭੀ ਸੀ। ਆਹ ਵੇਖੋ ਜੀ, ਸਾਰੀ ਪਾੜੀ ਪਈ ਹੈ। ਆਹ ਵੇਖੋ ਜੀ,
ਸਰ੍ਹੋਂ ਦੇ ਡੰਡੇ ਬਣਾਤੇ।
ਆਹ ਭਾਂਡੇ ਟੀਂਡੇ ਸਭ ਸਾਡੇ ਦਾ ਖਤਮ ਹੋ ਗਏ ਜੀ। ਵੇਖ ਏਡੇ ਏਡੇ ਗ- ਗੜੇ ਸੀ।
ਭਾਂਡੇ ਤੋੜਤੇ ਜੀ। ਹੂੰ, ਹਾਂਜੀ।
ਲਓ ਜੀ, ਕੋਈ ਭਾਂਡੇ ਟੀਂਡੇ ਸਭ ਖਤਮ ਕਰਤੇ। ਆਹ ਸਰ੍ਹੋਂ ਸੀ ਜੀ,
ਕਣਕ ਦੇ ਕਰਤੇ ਜੀ ਡੱਕਰੇ।
ਆਹ ਕਣਕ ਸੀ ਜੀ। ਆਹ ਵੇਖੋ ਜੀ, ਕਣਕਾਂ ਦਾ ਵੀ ਬੁਰਾ ਹਾਲ ਜੀ, ਸਾਰੀ ਥੱਲੇ ਜੀ। ਆਹ ਵੇਖੋ ਜੀ,
ਕੁਤਰਾ ਕਰਤਾ ਜੀ।
ਐ ਨੂੰ ਐ ਨੂੰ ਹੋ ਗਏ, ਉਹ ਭਰ ਕੇ ਜੀ ਦਿਖਾ।
ਹੂੰ।